ਇੱਕ ਸੁਖਵੀਰ ਸਿੰਘ ਹੈਗੇ ਨੇ ਮੋਹਨ ਮਾਜਰਾ, ਥਾਣਾ ਚਮਕੌਰ ਸਾਹਿਬ ਪੈ ਜਾਂਦਾ ਇਹਨਾਂ ਦਾ। ਇਹ ਅੱਜ ਆਏ ਸੀਗੇ ਦਫ਼ਤਰ ਵਿਜੀਲੈਂਸ ਰੇਂਜ ਬਿਊਰੋ ਲੁਧਿਆਣਾ। ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਇਹਨਾਂ ਨੇ ਕਾਰ ਖਰੀਦੀ ਸੀ 4-5 ਮਹੀਨੇ ਪਹਿਲਾਂ, ਸੈਕੰਡ ਹੈਂਡ ਆਲਟੋ ਕਾਰ। ਉਹ ਨਾਂ ਨਹੀਂ ਇਹਨਾਂ ਨੇ ਕਰਾਈ ਸੀ ਔਰ ਉਹ ਕਾਰ ਇਹਨਾਂ ਦੇ ਕੋਲ ਸੀਗੀ। ਇਹ ਫਲੈਕਸ ਬੋਰਡ ਦੀ ਇਹਨਾਂ ਨੇ ਬੇਸਿਕਲੀ ਦੁਕਾਨ ਪਾਈ ਹੋਈ ਹੈ ਔਰ ਇਹਨਾਂ ਦਾ ਕੋਈ ਦੋਸਤ ਹੈਗਾ ਮੁੰਡਾ ਗੁਰਪ੍ਰੀਤ ਸਿੰਘ, ਉਹ ਕਿਤੇ ਕਾਰ ਮੰਗ ਕੇ ਲੈ ਗਿਆ ਤੇ 19 ਤਰੀਕ ਦੀ ਗੱਲ ਹੈ, 19 ਜਨਵਰੀ ਦੀ। ਉਹ ਰਸਤੇ ਕਿਤੇ ਉਹ ਨਾਕਾ ਤੇ ਰੋਕਿਆ ਵਗੈਰਾ ਤੇ ਉਹ ਉੱਥੋਂ ਕਾਰ ਕੋਲ ਛੱਡ ਕੇ ਭੱਜ ਗਿਆ ਸੀ। ਉਸ ਤੋਂ ਬਾਅਦ ਜਿਹੜੇ ਮਾਛੀਵਾੜਾ ਥਾਣੇ ਵਾਲੇ ਉਹਨੂੰ ਗੱਡੀ ਨੂੰ ਥਾਣੇ ਲੈ ਗਏ ਸੀ ਔਰ ਇਹ ਜਦੋਂ ਥਾਣੇ ਨੇ ਅਪਰੋਚ ਕੀਤੀ, ਉਹ ਬਲਵਿੰਦਰ ਸਿੰਘ ਹੈੱਡ ਕਾਂਸਟੇਬਲ ਉੱਥੇ ਮਿਲਿਆ ਵੀ ਮੈਂ ਹੈੱਡ ਕਾਂਸਟੇਬਲ ਹਾਂ, ਤਾਂ ਉਹਨੇ ਫਿਰ ਕਿਹਾ ਵੀ ਤੁਹਾਡੀ ਮੈਂ ਕਾਰ ਛੁਡਾ ਦਿੰਦਾ ਔਰ ਤੁਹਾਨੂੰ 35,000 ਰੁਪਇਆ ਦੇਣਾ ਪਏਗਾ। ਫਿਰ ਬਾਅਦ ਚੋਂ 25,000 ਤੇ ਗੱਲ ਆ ਗਈ, ਫਿਰ ਉਹਨੂੰ 15,000 ਤੇ ਕਹਿਣ ਲੱਗ ਪਿਆ। ਉਹ ਕਹਿੰਦਾ ਮੇਰੇ ਕੋਲ ਇੰਨੇ ਪੈਸੇ ਹੈ ਨਹੀਂਗੇ। ਫਿਰ ਉਹਨਾਂ ਨੇ ਆਪਣੇ ਕੱਲ੍ਹ ਉਹਨਾਂ ਨੇ ਫੋਨ ਤੇ ਗੱਲ ਕੀਤੀ ਦੁਬਾਰਾ, ਉਹਨਾਂ ਨੇ ਫਿਰ ਉਹਨੇ ਕਿਹਾ ਵੀ 10,000 ਦੇ ਦਿਓ। ਉਸ ਚੀਜ਼ ਦੀ ਉਹਨਾਂ ਨੇ ਰਿਕਾਰਡਿੰਗ ਵੀ ਕਰ ਲਈ ਸੀ। ਉਹ ਫਿਰ ਅੱਜ ਉਹਨਾਂ ਨੇ ਸਾਡੇ ਕੋਲ ਆ ਕੇ ਸਾਰੀ ਗੱਲ ਦੱਸੀ ਹੈ ਔਰ ਵੀ ਸਾਡੇ ਕੋਲ ਪੈਸੇ ਮੰਗ ਰਹੇ ਆ। ਉਹ ਫਿਰ ਇੱਕ ਟਰੈਪ ਇੰਸਪੈਕਟਰ ਗੋਲਡੀ ਬਿਰਦੀ ਦੀ ਨਿਗਰਾਨੀ 'ਚ ਵਿਜੀਲੈਂਸ ਬਿਊਰੋ ਰੇਂਜ ਦੀ ਟੀਮ ਨੇ ਕੀਤਾ ਹੈਗਾ। ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹਨੂੰ 10,000 ਰੁਪਏ ਲੈਂਦੇ ਨੂੰ ਰੰਗੇ ਹੱਥੀਂ ਫੜਿਆ ਬਲਵਿੰਦਰ ਸਿੰਘ ਨੂੰ। ਔਰ ਉੱਥੇ ਜਦੋਂ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਵੀ ਪਾਇਆ ਗਿਆ ਵੀ ਇਹ ਜਿਹੜਾ ਬਲਵਿੰਦਰ ਸਿੰਘ ਹੈ, ਇਹ ਪੀਏਪੀ ਚੋਂ ਰਿਟਾਇਰ ਹੋ ਚੁੱਕਾ ਔਰ ਰਿਟਾਇਰ ਹੋਏ ਨੂੰ ਇਹਨੂੰ 1.5-2 ਸਾਲ ਹੋ ਗਏ ਨੇ ਔਰ ਉਹਦੇ ਬਾਵਜੂਦ ਇਹ ਥਾਣੇ ਐਸਐਚਓ ਦੇ ਨਾਲ ਲੱਗਾ ਸੀ, ਮਾਛੀਵਾੜਾ ਐਸਐਚਓ ਦੇ ਨਾਲ, ਤੇ ਉਹਦੇ ਬਾਰੇ ਅਲੱਗ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਇਹ ਆਪਣੇ ਆਪ ਨੂੰ ਹੌਲਦਾਰ ਹੀ ਦੱਸ ਰਿਹਾ ਸੀਗਾ, ਇਸ ਕਰਕੇ ਸੈਕਸ਼ਨ 318 ਜਿਹੜੀ ਬੀਐਨਐਸ ਦਾ ਵੀ ਵਾਧਾ ਕਰਤਾ। ਬਾਕੀ ਕੱਲ੍ਹ ਨੂੰ ਦੋਸ਼ੀ ਪੇਸ਼ ਕਰਾਂਗੇ ਅਦਾਲਤ ਵਿੱਚ।
ਸਰ, ਹੋਰ ਵੀ ਥਾਣੇ ਦੇ ਹੈਗੇ ਮੁਲਾਜ਼ਮ ਕੋਈ ਇਹਦੇ ਨਾਲ ਰਲੇ ਹੋਏ ਤਾਂ ਰਿਟਾਇਰ ਸੀਗਾ ਜੀ?
ਬਾਕੀ ਕਰਨ ਮੁੰਸ਼ੀ ਬਾਰੇ ਦੱਸ ਰਿਹਾ ਸੀ, ਬੇਸਿਕਲੀ ਉਹ ਆਈਓ ਆ। ਬਾਕੀ ਹੋਰ ਜਿਹੜੇ ਐਸਐਚਓ ਵਗੈਰਾ, ਉਹਨਾਂ ਦਾ ਰੋਲ ਐਗਜ਼ਾਮਿਨ ਕੀਤਾ ਜਾਵੇਗਾ। ਅਗਰ ਉਹਦਾ ਕਿਸੇ ਦਾ ਕਸੂਰ ਪਾਏਗਾ, ਕਾਰਵਾਈ ਕੀਤੀ ਜਾਏਗੀ।